ਜਗ੍ਹਾ ਤੰਗ ਆ, ਪਾਣੀ ਦੀ ਨਿਕਾਸੀ ਦਾ ਕੋਈ ਹੱਲ ਨਹੀਂ ਹੈਗਾ, ਤਾਂ ਮਿੱਤਰੋ ਕੁਛ ਨਹੀਂ ਕਰਨਾ, ਨੰਬਰ ਸਕਰੀਨ ਤੇ ਬਾਈ ਗੁਰਸੇਵਕ ਦਾ ਆਪਾਂ ਦੇਤਾ, ਚੱਕ ਕੇ ਲਾ ਲਿਓ। ਇਹ ਵੀਰ ਮਿੱਤਰੋ ਖੂਹੀਆਂ ਪੱਟਦੇ ਨੇ, ਪੰਜਾਬ, ਹਰਿਆਣਾ ਤੇ ਰਾਜਸਥਾਨ, ਤਿੰਨ ਸਟੇਟਾਂ ਖਾਸ ਕੰਮ ਆ ਵੀਰਾਂ ਦਾ। ਤੇ ਬਾਈ ਕਹਿੰਦੇ ਆਲ ਇੰਡੀਆ ਹੀ ਆਪਾਂ ਕੰਮ ਕਰਦੇ ਆ ਤੇ ਪੱਚੀ ਤੋਂ ਤੀਹ ਫੁੱਟ ਦੀ ਖੂਹੀ ਪੱਟਦੇ ਨੇ ਤੇ ਲੀਕੇਜ ਦੀ ਵੀਰ ਕਹਿੰਦੇ ਵੀ ਆਪਣੀ ਪੂਰੀ ਫੁੱਲ ਗਾਰੰਟੀ ਆ। ਇਹ ਵੀਰਾਂ ਦਾ ਏਰੀਆ ਹੈਗਾ ਜੀ ਰੋੜੀ ਹਰਿਆਣੇ ਦੇ ਵਿੱਚ। ਨੰਬਰ ਬਾਈ ਦਾ ਹੈਗਾ ਸਤਾਨਵੇਂ ਦੋ ਸੌ ਸਤਾਨਵੇਂ ਜ਼ੀਰੋ ਪੈਂਤੀ ਛਿਆਹਠ। ਤੇ ਇਹ ਮਿੱਤਰੋ ਜਿਹੜੇ ਆਪਣੇ ਟੋਇਲਟਾਂ ਲਈ ਡੱਗ ਹੁੰਦੇ ਆ, ਉਹ ਵੀ ਪੱਟਦੇ ਨੇ ਤੇ ਖੂਹੀਆਂ ਵੀ ਪੱਟਦੇ ਨੇ ਤੇ ਪੱਕਾ ਕੰਮ ਕਰਕੇ ਜਾਂਦੇ ਨੇ ਸਾਰਾ ਕੁਛ। ਵੀਰ ਕਹਿੰਦਾ ਵੀ ਅਸੀਂ ਆਪ ਨਾਲ ਹੀ ਲੈ ਕੇ ਜਾਂਦੇ ਆ। ਤੇ ਆਹ ਕੜੇ ਆ ਜਿਹੜੇ ਮਿੱਤਰੋ ਲੀਕ ਨਹੀਂ ਹੁੰਦੇ, ਪੂਰਾ ਗਾਰੰਟੀ ਵਾਲਾ ਕੰਮ ਆ। ਤੇ ਸਟਾਕ ਵੀਰਾਂ ਕੋਲ ਵਾਧੂ ਪਿਆ, ਬਸ ਤੁਸੀਂ ਕੁਛ ਨਹੀਂ ਕਰਨਾ, ਚੱਕ ਕੇ ਨੰਬਰ ਲਾਉਣਾ ਬਾਈ ਗੁਰਸੇਵਕ ਦਾ। ਤੁਹਾਡੇ ਪਾਣੀ ਦੀ ਨਿਕਾਸੀ ਦਾ, ਡੱਗਾਂ ਦਾ ਸਾਰਾ ਹੱਲ ਇਹ ਆਪ ਹੀ ਕਰਨਗੇ, ਆਪ ਹੀ ਪੱਟਣਗੇ, ਆਪ ਹੀ ਫਿੱਟ ਕਰਕੇ ਜਾਣਗੇ। ਬਸ ਤੁਸੀਂ ਵੀਰਾਂ ਦਾ ਇਕੱਲਾ ਨੰਬਰ ਚੱਕ ਹੀ ਲਾਉਣਾ ਤੇ ਨੰਬਰ ਸਕਰੀਨ ਦੇ ਉੱਤੇ ਆਪਾਂ ਦੇਤਾ, ਕੰਟੈਕਟ ਵੀਰਾਂ ਨਾਲ ਕਰ ਲਿਓ ਮਿੱਤਰੋ। ਜੇ ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰਿਓ। ਸੋ ਬਹੁਤ ਬਹੁਤ ਧੰਨਵਾਦ ਜੀ ਸਾਰੇ ਭਰਾਵਾਂ ਦਾ।